ਦਲਜੀਤ ਸਿੰਘ ਜੀ, ਅੱਜ ਗੱਲ ਕਰੀਏ ਤਾਂ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੋਈ ਹੈ ਜਾਂ ਐਦਾਂ ਕਹਿ ਲਈਏ ਕਿ ਅੰਮ੍ਰਿਤਪਾਲ ਸਿੰਘ ਦੇ ਇੱਕ ਨਿੱਜੀ ਦੁਸ਼ਮਣ ਦੀ ਹਾਰ ਹੋਈ ਹੈ। ਹੁਣ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਇੱਕ ਪਰਸਨ ਹੈ ਜਿਸ ਨੇ ਦੁਸ਼ਮਣੀ ਰੱਖੀ ਹੋਈ ਹੈ, ਜੋ ਪਹਿਲਾਂ ਕਿ ਕਾਫੀ ਵੀਡੀਓ ਦੇ ਰਾਹੀਂ ਵੀ ਉਹਨਾਂ ਦੀ ਤਕਰਾਰ ਚੱਲਦੀ ਸੀ ਅੰਮ੍ਰਿਤਪਾਲ ਸਿੰਘ ਦੇ ਨਾਲ। ਬਾਅਦ ਵਿੱਚ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਖਿਲਾਫ ਚੋਣਾਂ ਲੜਨ ਦੀ ਵੀ ਕੋਸ਼ਿਸ਼ ਕੀਤੀ, ਜਿਸ ਵਿੱਚ ਉਹਨਾਂ ਨੂੰ ਹਾਰ ਮਿਲੀ। ਪਰ ਜੋ ਹਾਰ ਉਹਨਾਂ ਨੂੰ ਚੋਣ ਲੜ ਕੇ ਮਿਲੀ ਸੀ, ਕਹਿ ਲਓ ਕਿ ਲੋਕਤੰਤਰੀ ਤਰੀਕੇ ਵਿੱਚ ਮਿਲੀ ਸੀ, ਹੁਣ ਉਹੀ ਹਾਰ ਉਹਨਾਂ ਨੂੰ ਨਿਆਂਪਾਲਿਕਾ ਵਿੱਚ ਮਿਲੀ ਹੈ। ਨਿਆਂ ਕਹਿ ਲਓ ਕਿ ਜਿੱਥੋਂ ਮਿਲਦਾ ਸੁਪਰੀਮ ਕੋਰਟ ਦੇ ਵਿੱਚ, ਉੱਥੇ ਵੀ ਉਹਨਾਂ ਨੂੰ ਹਾਰ ਮਿਲੀ ਹੈ। ਯਾਨੀ ਕਿ ਕੁਛ ਟਾਈਮ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਦੂਜੀ ਜਿੱਤ ਹੋ ਗਈ ਹੈ ਉਹਨਾਂ ਦੇ ਦੁਸ਼ਮਣ ਜੋ ਹੈਗੇ ਨੇ, ਜਿਨ੍ਹਾਂ ਦਾ ਨਾਮ ਹੈ ਭਗਤ ਸਿੰਘ ਦੁਆਬੀ ਦੇ ਖਿਲਾਫ। ਕਿਵੇਂ ਦੇਖਦੇ ਹੋ ਜੋ ਇਹ ਪਰਸਨਲ ਇੱਕ ਦੁਸ਼ਮਣੀ ਚੱਲਦੀ ਪਈ ਹੈ, ਉਸ ਵਿੱਚ ਭਗਤ ਸਿੰਘ ਦੁਆਬੀ ਨੂੰ ਦੂਜੀ ਵਾਰ ਹਾਰ ਸਾਹਮਣਾ ਕਰਨਾ ਪਿਆ, ਅੰਮ੍ਰਿਤਪਾਲ ਸਿੰਘ ਦੀ ਦੂਜੀ ਜਿੱਤ ਹੋਈ ਹੈ। ਅੰਮ੍ਰਿਤਪਾਲ ਸਿੰਘ ਦੂਜੀ ਜਿੱਤ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਬਹੁਤ ਕਲੀਅਰ ਤੇ ਸਾਫ਼ ਜਿਹੀ ਗੱਲ ਹੈ ਕਿ ਜਿਵੇਂ ਤੁਸੀਂ ਸ਼ਬਦ ਵਰਤਿਆ ਨਾ ਕਿ ਪਰਸਨਲ ਦੁਸ਼ਮਣੀ, ਜਿਹੜੀ ਨਿੱਜੀ ਦੁਸ਼ਮਣੀ ਹੈਗੀ ਹੈ, ਉਹ ਇਹ ਬੰਦਾ ਜਿਹੜਾ ਉਹ ਕੱਢਦਾ ਹੋਇਆ ਨਜ਼ਰ ਆ ਰਿਹਾ ਤੇ ਮੂੰਹ ਤੇ ਮੂੰਹ ਡਿੱਗ ਜਾਂਦਾ। ਇਹਨੇ ਜਦੋਂ ਤੁਸੀਂ ਦੋ ਜਿਹੜੀਆਂ ਮੇਨ ਜਿਹੜੇ ਘਟਨਾਕ੍ਰਮ ਨੇ ਉਹਦੇ ਬਾਰੇ ਤਾਂ ਦੱਸਿਆ, ਪਰ ਉਸ ਤੋਂ ਪਹਿਲਾਂ ਦੀਆਂ ਕਾਰਵਾਈਆਂ ਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਧਰਤੀ ਤੇ ਆਉਂਦੇ ਨੇ ਦੁਬਈ ਛੱਡ ਕੇ, ਤਾਂ ਇਹ ਜਿਹੜਾ ਭਗਤ ਸਿੰਘ ਦੁਆਬੀ, ਜਿਹੜਾ ਆਪਣੇ ਆਪ ਨੂੰ ਭਗਤ ਸਿੰਘ ਕਹਿੰਦਾ, ਪਰ ਜਦੋਂ ਚੋਣਾਂ ਲੜੀਆਂ ਉਦੋਂ ਹੋਰ ਹੀ ਕੋਈ ਨਾਮ ਸੀਗਾ, ਸੋ ਆਪਾਂ ਵੀ ਕਿਤੇ ਕਨਫਿਊਜ਼ ਹੋ ਗਏ ਸੀ। ਖੈਰ, ਆਪਾਂ ਟੌਪਿਕ ਤੇ ਆਈਏ। ਸੋ ਉਸ ਵੇਲੇ ਤੋਂ ਲੈ ਕੇ ਪ੍ਰੈਸ ਕਾਨਫਰੰਸਸ ਕਰਨੀਆਂ ਜਾਂ ਫਿਰ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਇੱਕ ਆਪਾਂ ਕਹੀਏ ਮਾਹੌਲ ਸਿਰਜਣਾ, ਹੋਰ ਤੇ ਹੋਰ ਸੋਸ਼ਲ ਮੀਡੀਆ ਰਾਹੀਂ ਵੀਡੀਓਜ਼ ਪੋਸਟਾਂ ਰਾਹੀਂ ਬਣਾ ਬਣਾ ਕੇ ਜਿਹੜੀਆਂ ਗੱਲਾਂ ਨੇ ਉਹਨਾਂ ਦੇ ਖਿਲਾਫ ਪਾਉਣੀਆਂ, ਇਹ ਉੱਥੋਂ ਕੰਮ ਸ਼ੁਰੂ ਹੋਇਆ ਹੋਇਆ। ਉਸ ਵੇਲੇ ਵੀ ਇਹ ਇੱਕ ਵਾਰੀ ਕਾਫੀ ਸਰਗਰਮ ਹੋਇਆ, ਪਰ ਮੂੰਹ ਦੀ ਉਦੋਂ ਖਾਣੀ ਪਈ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਾਈ ਜਿਹੜੀ ਹੈ ਉਹ ਦਿਨ ਪਾ ਦਿਨ ਵੱਧਦੀ ਗਈ ਤੇ ਇਹਨੂੰ ਕਿਸੇ ਨੇ ਮੂੰਹ ਉਸ ਵੇਲੇ ਵੀ ਨਹੀਂ ਲਾਇਆ। ਫਿਰ ਤੁਸੀਂ ਆ ਜਾਓ ਇੱਥੇ ਹੁਣ ਜਿਹੜੀਆਂ ਚੋਣਾਂ ਹੋਈਆਂ, ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਜਿਹੜੇ ਜੇਲ੍ਹ ਦੇ ਵਿੱਚ ਸੀ, ਉਹਨਾਂ ਦੇ ਐਲਾਨ ਹੋ ਜਾਂਦਾ ਕਿ ਭਾਈ ਉਹ ਚੋਣ ਲੜਨਗੇ, ਤਾਂ ਇਹਨੇ ਸੋਚਿਆ ਵੀ ਲਓ ਮੈਂ ਬਹੁਤ ਵੱਡਾ ਕਾਰੀਗਰ ਆ, ਮੇਰੇ ਪਿੱਛੇ ਬਹੁਤ ਦੁਨੀਆ ਤੇ ਮੈਂ ਹਰਾ ਕੇ ਇਸ ਗੱਲ ਦਾ ਸਬੂਤ ਦਿਆਂਗਾ ਅੰਮ੍ਰਿਤਪਾਲ ਨੂੰ ਕਿ ਤੇਰੇ ਪਿੱਛੇ ਕੋਈ ਨਹੀਂ, ਸਾਰੀ ਜਨਤਾ ਤਾਂ ਮੇਰੇ ਪਿੱਛੇ ਆ। ਸੋ ਉਹ ਫਿਰ ਮੈਨੂੰ ਲੱਗਦਾ ਵੀ 4 ਤੇ 500 ਵੋਟ ਜਾਂ ਫਿਰ 250 ਵੋਟ, ਜੇ ਮੈਂ ਗਲਤ ਨਹੀਂ ਤਾਂ ਇੰਨੀ ਕੁ ਪਈ ਭਗਤ ਦੁਆਬੀ ਨੂੰ। ਉਹ ਵੀ ਕੰਮ ਰਹਿ ਗਿਆ, ਉਦੋਂ ਵੀ ਮੂੰਹ ਦੀ ਖਾਣੀ ਪਈ। ਹੁਣ ਇਹਨੇ ਸੋਚਿਆ ਵੀ ਲੈ ਵੀ ਉਹ ਤਾਂ ਐਮਪੀ ਵੀ ਬਣ ਗਿਆ, ਦੁਨੀਆ ਦੇ ਵਿੱਚ ਉਹਦਾ ਨਾਮ ਵੀ ਬਣ ਗਿਆ, ਵਿਦੇਸ਼ਾਂ ਦੇ ਵਿੱਚ ਉਹਦੀਆਂ ਵੱਡੀਆਂ ਵੱਡੀਆਂ ਫਲੈਕਸ ਤਸਵੀਰਾਂ ਲੱਗਦੀਆਂ, ਪੰਜਾਬ ਦੇ ਵਿੱਚ ਲੱਗਦੀਆਂ, ਨੌਜਵਾਨਾਂ ਦੇ ਮੋਬਾਈਲਾਂ ਦੇ ਉੱਤੇ ਤਸਵੀਰਾਂ ਨੇ, ਫੇਸਬੁੱਕ ਦੀ ਡੀਪੀ ਦੇ ਉੱਤੇ ਤਸਵੀਰ ਲਾਈ ਹੋਈ ਹੈ। ਸੋ ਇਹ ਹੁਣ ਕੰਮ ਕਿੱਦਾਂ ਬਣੇ? ਫਿਰ ਇਹਨੇ ਖਿਜੇ ਹੋਏ ਨੇ, ਅੰਦਰੋਂ ਜੈਲਸੀ ਦੇ ਨਾਲ ਭਰਿਆ ਹੋਇਆ ਇਹ ਬੰਦਾ ਹੈ, ਇਹਨੇ ਫਿਰ ਕੋਰਟ ਦਾ ਰੁਖ ਜਿਹੜਾ ਉਹ ਕੀਤਾ, ਉੱਥੇ ਪਟੀਸ਼ਨ ਪਾ ਦਿੱਤੀ, ਲਓ ਜੀ ਇਹਨਾਂ ਨੇ ਵੇਰਵੇ ਨਹੀਂ ਦਿੱਤੇ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਵੇਰਵੇ ਕਿਹੜਾ ਪੰਜਾਬ ਦਾ ਜਾਂ ਫਿਰ ਭਾਰਤ ਦਾ ਐਸਾ ਨੇਤਾ ਹੈਗਾ ਜਿਹੜਾ ਸਾਰੇ ਵੇਰਵੇ ਸਹੀ ਦੇਈ ਜਾਂਦਾ। ਆਪਾਂ ਉਦਾਹਰਨ ਦਿੱਤੀ ਸੀ ਬਾਦਲਾਂ ਦੀ, ਦੁਨੀਆ ਭਰ ਦੇ ਵਿੱਚ ਉਹਨਾਂ ਦੇ ਕੋਲ ਪ੍ਰਾਪਰਟੀਆਂ, ਵੱਡੀ ਜਾਇਦਾਦ ਹੈ, ਕਿਸੇ ਵੇਲੇ ਖੁਲਾਸੇ ਹੋਏ ਸੀ, ਸਾਰਿਆਂ ਨੂੰ ਪਤਾ ਹੋਣਾ। ਤੇ ਉਹ ਕਿੰਨੇ ਕੁ ਆ ਕੇ ਇੱਥੇ ਆਪਣੇ ਜਿਹੜੇ ਸਹੀ ਜਿਹੜੇ ਵੇਰਵੇ ਨੇ ਉਹ ਦੇ ਦਿੰਦੇ ਆ ਚੋਣ ਕਮਿਸ਼ਨ ਨੂੰ।
ਜਾਂ ਉਸ ਤੋਂ ਬਾਅਦ ਗੱਲ ਕੀਤੀ ਸੀ ਕਿ ਲਓ ਜੀ, ਇਹਨਾਂ ਨੇ ਧਾਰਮਿਕ ਸਥਾਨਾਂ ਦੀ ਵਰਤੋਂ ਕੀਤੀ ਹੈ। ਸੋ ਧਾਰਮਿਕ ਸਥਾਨਾਂ ਦੀ ਵਰਤੋਂ ਜੇ ਸਿੱਖਾਂ ਨੇ ਨਹੀਂ ਕਰਨੀ ਤੇ ਫਿਰ ਉੱਥੇ ਈਸਾਈ ਆ ਕੇ ਉਹਨਾਂ ਦੀ ਵਰਤੋਂ ਕਰਨਗੇ? ਸਾਡੇ ਤਾਂ ਗੁਰਦੁਆਰਿਆਂ ਦੇ ਵਿੱਚੋਂ ਕੱਲਾ ਧਾਰਮਿਕ ਜਿਹੜਾ ਇੱਕ ਆਪਾਂ ਕਹੀਏ ਵੀ ਸਟਰਕਚਰ ਨਹੀਂ ਹੈਗਾ, ਉਸ ਰਾਜਨੀਤੀ ਦਾ ਵੀ ਸਟਰਕਚਰ ਉਹਦੇ ਨਾਲੋਂ ਨਾਲ ਚੱਲਦਾ। ਸੋ ਇਹ ਬੰਦਿਆਂ ਨੂੰ ਸ਼ਾਇਦ ਸਮਝ ਹੀ ਨਹੀਂ ਆਉਂਦੀ। ਉਹਨੇ ਫੇਰ ਇਹ ਕਿਹਾ ਜੀ ਧਾਰਮਿਕ ਸਥਾਨਾਂ ਦੀ ਵਰਤੋਂ ਕੀਤੀ ਹੈ। ਉਹ ਹੁਣ ਜਿਹੜਾ ਹਾਈ ਕੋਰਟ ਵੱਲੋਂ ਆ ਗਿਆ ਖਾਰਜ ਕਰਕੇ, ਉਹ ਮਾਰੀ ਕਹਿੰਦਾ ਲੈ ਜਾਓ ਚੱਕ ਕੇ, ਕੁਛ ਨਹੀਂ ਹੈਗਾ ਇਹਦੇ ਵਿੱਚ। ਸੋ ਹੁਣ ਫੇਰ ਇੱਕ ਵਾਰੀ ਮੂੰਹ ਦੀ ਖਾਣੀ ਪਈ ਹੈ ਇਹਨਾਂ ਨੂੰ। ਅੱਛਾ, ਇਹ ਬੰਦੇ ਦਾ ਮੈਂ ਤੁਹਾਨੂੰ ਦੱਸਾਂ ਵੀ ਇਹ ਸੋਸ਼ਲ ਮੀਡੀਆ ਦੇ ਉੱਤੇ ਵੀ ਲਾਈਵ ਹੋ ਜਾਂਦਾ, ਇੱਕ ਦੋ ਹੋਰ ਇਹਦੇ ਨਾਲ ਰਲੇ ਹੋਏ ਨੇ, ਲਾਈਵ ਹੋ ਕੇ ਜਿਉਂ ਲੱਗਦੇ ਨੇ, ਇਹ ਕਹਿੰਦਾ ਤੇ ਆਪਣੇ ਆਪ ਨੂੰ ਪੱਤਰਕਾਰ ਹੈ ਤੇ ਜਾਂ ਫਿਰ ਇਹ ਐਮਪੀ ਦੀਆਂ ਚੋਣਾਂ ਲੜਨ ਵਾਲਾ ਮਤਲਬ ਕਿ ਇਨਸਾਨ ਆਪਣੇ ਆਪ ਨੂੰ ਇਹ ਕਹਿੰਦਾ ਵੀ ਮੈਂ ਮਤਲਬ ਕਿ ਸਮਾਜ ਦਾ ਭਲਾ ਕਰ ਸਕਦਾ। ਪਰ ਕਿਤੇ ਇਹਦਾ ਲਾਈਵ ਦੇਖਿਓ ਤੁਸੀਂ, ਮੈਂ ਪ੍ਰਮੋਟ ਨਹੀਂ ਕਰਨਾ ਚਾਹੁੰਦਾ ਵੀ ਇਹਦਾ ਲਾਈਵ ਜਾ ਕੇ ਦੇਖਿਆ ਕਰੋ, ਪਰ ਇਹਦੇ ਜਿਹੜੇ ਸ਼ਬਦ ਇਹ ਵਰਤਦਾ ਭਾਈ ਅੰਮ੍ਰਿਤਪਾਲ ਸਿੰਘ ਬਾਰੇ, ਤੇ ਇਹ ਸ਼ਬਦ ਵਰਤ ਰਿਹਾ ਸੀ ਕਿ ਉਹ ਬੁੜਾ, ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਦੇ ਬਾਰੇ ਸ਼ਬਦ ਵਰਤ ਰਿਹਾ ਕਿ ਉਹ ਬੁੜਾ ਜਿਹੜਾ, ਜਾਂ ਫਿਰ ਜੇ ਭਾਈ ਹਰਪ੍ਰੀਤ ਸਿੰਘ ਦੀ ਉਹਨਾਂ ਦੇ ਭਰਾ ਦੀ ਗੱਲ ਕਰੀਏ ਤੇ ਉਹਨੂੰ ਕਹਿੰਦਾ ਨਸ਼ੇੜੀ ਹੈ, ਜਦ ਕਿ ਪੁਲਿਸ ਨੇ ਵੀ ਉਹਨਾਂ ਨੂੰ ਜਿਹੜਾ ਹੈਗਾ ਉਹ ਛੱਡ ਦਿੱਤਾ ਕਿਉਂਕਿ ਉਹ ਪ੍ਰੂਫ ਨਹੀਂ ਕਰ ਪਾਏ। ਅੱਛਾ, ਉਸ ਤੋਂ ਬਾਅਦ ਇੱਕ ਤਸਵੀਰ ਜਿਹੜੀ ਹੈ ਫੇਕ ਤਸਵੀਰ ਵਾਇਰਲ ਹੁੰਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ, ਉਹਨਾਂ ਦੇ ਹੱਥ ਦੇ ਉੱਤੇ ਕੋਈ ਚਿੱਟੀ ਜਿਹੀ ਚੀਜ਼, ਕੋਈ ਪਾਊਡਰ ਦਿਖਾਇਆ ਗਿਆ ਸੀ ਉਹਦੇ ਵਿੱਚ। ਇਹ ਬੰਦਾ ਆਪਣੇ ਆਪ ਨੂੰ ਪੱਤਰਕਾਰ ਸਮਝਦਾ ਤੇ ਤੁਸੀਂ ਦੇਖੋ ਵੀ ਪੱਤਰਕਾਰ ਉਹ ਹੁੰਦਾ ਵੀ ਜਿਹੜਾ ਪੁੰਨ ਛਾਣ ਤੋਂ ਬਿਨਾਂ ਕੋਈ ਸ਼ਬਦ ਤੱਕ ਨਾ ਬੋਲੇ, ਪਰ ਇਹ ਉਹ ਤਸਵੀਰਾਂ ਅਪਲੋਡ ਕਰਦਾ ਤੇ ਇਹ ਵੀ ਕਹਿੰਦਾ ਵੀ ਇਹ ਸੱਚੀਆਂ ਤਸਵੀਰਾਂ ਨੇ। ਮਤਲਬ ਕਹਿਣ ਦਾ ਵੀ ਕਿੱਥੋਂ ਤੱਕ ਗਿਰ ਚੁੱਕੇ ਨੇ ਲੋਕ, ਇਹ ਇਹਨਾਂ ਦੇ ਜਿਹੜਾ ਵਰਤਾਰੇ ਤੋਂ ਪਤਾ ਲੱਗਦਾ। ਪਹਿਲਾਂ ਢਾਹ ਲਾਉਣ ਦੀ ਕੋਸ਼ਿਸ਼ ਉਹ ਨਹੀਂ ਹੋਈ, ਚੋਣਾਂ ਦੇ ਵਿੱਚ ਬਰਾਬਰ ਖੜ ਗਏ, ਉਹ ਨਹੀਂ ਹੋਇਆ ਕੰਮ, ਤੇ ਉਸ ਤੋਂ ਬਾਅਦ ਹੁਣ ਖਾਰਜ ਕਰਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਨਹੀਂ ਹੋਇਆ ਕੰਮ, ਤੇ ਹੁਣ ਜਿਹੜਾ ਲੱਗਿਆ ਹੋਇਆ ਇਹ ਕਰਨ ਕਰਤੂਤਾਂ ਕਾਮਯਾਬ ਇਹਨੇ ਇਹਦੇ ਵਿੱਚ ਵੀ ਨਹੀਂ ਹੋਣਾ। ਇੱਕ ਸੱਪ ਹੁੰਦਾ ਨਾ, ਇੱਕ ਜ਼ਹਿਰੀਲਾ ਸੱਪ ਹੁੰਦਾ ਜਿਹਨੂੰ ਕਿਹਾ ਜਾਂਦਾ ਨਾ ਕੋਬਰਾ ਸੱਪ ਵੀ ਕਹਿੰਦੇ, ਉਹਦਾ ਡੰਗ ਬੜਾ ਜ਼ਹਿਰੀ ਹੁੰਦਾ। ਇੱਕ ਸੱਪ ਹੁੰਦਾ ਉਹਨੂੰ ਕਿਹਾ ਜਾਂਦਾ ਪਾਣੀ ਵਾਲਾ ਸੱਪ ਹੁੰਦਾ ਹਰਾ ਜਿਹਾ, ਉਹ ਕਹਿੰਦੇ ਫੁਕਾਰਾ ਵੀ ਮਾਰ ਦੇਵੇ, ਜੋ ਮਰਜ਼ੀ ਕਰੀ ਜਾਵੇ ਤੇ ਉਹਦਾ ਅਸਰ ਨਹੀਂ ਹੁੰਦਾ। ਬੰਦੇ ਦੇ ਦੰਦੀ ਵੀ ਵੱਢਦੇ ਨਾ ਉਹ, ਜਿਹਨੂੰ ਡੰਗ ਮਾਰਨਾ ਕਹਿੰਦੇ ਆ, ਉਹ ਡੰਗ ਵੀ ਮਾਰਦੇ ਉਹਦਾ ਅਸਰ ਨਹੀਂ ਹੁੰਦਾ। ਸੋ ਇਹ ਮੈਨੂੰ ਲੱਗਦਾ ਹਰਿਆਈ ਵਾਲਾ ਸੱਪ ਹੈ, ਇਹ ਬਾਰ-ਬਾਰ ਫੁਕਾਰੇ ਤਾਂ ਮਾਰਦਾ ਆਪਣੀ, ਮਤਲਬ ਮੈਨੂੰ ਇਹ ਲੱਗਦਾ ਵੀ ਕਿਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਤੋਂ ਪਹਿਲਾਂ ਇੱਕ ਇਹਦਾ ਕਿਤੇ ਕੋਈ ਚੰਗੀ ਸ਼ਾਇਦ ਇਮੇਜ ਬਣੀ ਵੀ ਹੋਵੇ ਐਜ਼ ਪੱਤਰਕਾਰ, ਮੈਨੂੰ ਤਾਂ ਪਤਾ ਨਹੀਂ, ਮੈਂ ਕਦੇ ਦੇਖਿਆ ਵੀ ਨਹੀਂ ਇਹਨੂੰ ਕਿਹੜਾ ਮੀਡੀਆ ਕੀ ਕਿਤੇ ਕੀ ਕਰਦਾ, ਪਰ ਹੋ ਸਕਦਾ ਉਦੋਂ ਬਣੀ ਵੀ ਹੋਵੇ। ਪਰ ਇਹਨੇ ਰਹਿੰਦਾ ਖੁੰਦਾ ਜਿਹੜਾ ਆਪਣਾ ਨੁਕਸਾਨ ਕਰਵਾ ਲਿਆ, ਆਪਣੀ ਇਮੇਜ ਖਰਾਬ ਕਰਾ ਲਈ, ਆਪਣੇ ਆਪ ਨੂੰ ਕੌਮ ਦਾ ਗੱਦਾਰ ਸਾਬਤ ਕਰਵਾ ਲਿਆ, ਆਪਣੇ ਆਪ ਨੂੰ ਦੁਸ਼ਮਣ ਸਾਬਤ ਕਰਾ ਲਿਆ ਜਿਹੜੇ ਸਿੱਖ ਕੌਮ ਦੇ ਯੋਧੇ ਜਿਹੜੇ ਲੜਦੇ ਨੇ ਉਹਨਾਂ ਦੇ ਖਿਲਾਫ ਬੋਲ ਕੇ।
ਮਤਲਬ ਕਹਿਣ ਦਾ ਵੀ ਇਹਨੇ ਢਾਹ ਤਾਂ ਪੂਰੀ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਬਣਿਆ ਬੁਣਿਆ ਇਹਦੇ ਕੋਲੋਂ ਕੁਝ ਨਹੀਂ ਹੈ। ਹੁਣ ਬੈਠਾ ਦੇਖਦਾ ਹੋਣਾ, ਹੁਣ ਹੋਰ ਪਾਸੇ ਨੂੰ ਜਿਹੜੇ ਆ ਹਰਿਆਈ ਵਾਲੇ ਸੱਪ ਵਾਂਗੂ ਹੋਰ ਪਾਸੇ ਫੁਕਾਰੇ ਮਾਰੇਗਾ, ਲਓ ਜੀ ਮੈਂ ਤੇ ਇਹਨਾਂ ਦਾ ਇਹ ਨੁਕਸਾਨ ਕਰ ਦਿਆਂਗਾ, ਉਹ ਨੁਕਸਾਨ ਕਰ ਦਿਆਂਗਾ। ਸੋ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਲੋਕਾਂ ਦੀ ਵੀ ਪਤਾ ਨਹੀਂ ਇਹਨਾਂ ਦਾ ਦਿਮਾਗ ਹੈਗਾ ਵੀ ਹੈ ਜਾਂ ਫਿਰ ਐਸੇ ਹੀ ਬਿਨਾਂ ਦਿਮਾਗ ਤੋਂ ਚੱਲੇ ਹੋਏ ਇਹ ਲੋਕ ਨੇ ਜਿਹੜੇ ਨਿੱਤ ਦਿਨ ਬਹਿ ਕੇ ਉੱਥੇ ਜ਼ਹਿਰ ਬੋਲ ਜਿਹੜਾ ਆਪਣੇ ਲਾਈਵਾਂ ਦੇ ਵਿੱਚ ਕਰਦੇ ਰਹਿੰਦੇ ਆ ਵੀ ਲਓ ਜੀ ਅਸੀਂ ਤਾਂ ਐਂ ਕਰਤਾ ਜੀ, ਇਹਨਾਂ ਦਾ ਭਰਾ ਨਸ਼ੇੜੀ, ਉਹਦਾ ਬੁੜਾ ਆ ਗਿਆ, ਉਹਦੀ ਮਾਂ ਆ ਗਈ। ਸੋ ਇਹ ਆਪਣੇ ਆਪ ਨੂੰ ਦੱਸਦੇ ਨੇ ਪੜ੍ਹੇ ਲਿਖੇ, ਤੇ ਇਹੀ ਬੰਦਾ ਕਿਤੇ ਕਹਿੰਦਾ ਹੁੰਦਾ ਸੀ ਕਿ ਲਓ ਜੀ ਮੈਨੂੰ ਭੱਦੀ ਸ਼ਬਦਾਵਲੀ ਬੋਲਦੇ ਆ ਫੋਨ ਦੇ ਉੱਤੇ ਆ ਕੇ। ਅੱਜ ਇਹਦੀ ਆਪਣੀ ਜਿਹੜੀ ਭੱਦੀ ਸ਼ਬਦਾਵਲੀ, ਜਿਹੜੀ ਇਹਦੀ ਸ਼ਬਦਾਵਲੀ ਦੇਖ ਲਓ, ਇਹ ਕਹਿੰਦਾ ਸੀ ਕਿ ਮੈਂ ਇੱਕ ਬੇਟੀ ਦਾ ਬਾਪ ਵੀ ਹਾਂ। ਸੋ ਮੈਨੂੰ ਲੱਗਦਾ ਵੀ ਲੋਕਾਂ ਨੂੰ ਸ਼ਰਮ ਹੀ ਆ ਜਾਣੀ ਚਾਹੀਦੀ ਜਦੋਂ ਇਹ ਕਹਿੰਦਾ ਬੇਟੀ ਦਾ ਬਾਪ ਹੈ। ਇੱਕ ਬੱਚੇ ਦਾ ਬਾਪ ਹੋ ਕੇ ਦਾੜ੍ਹੀ ਤੇਰੀ ਚਿੱਟੀ ਹੋਣ ਲੱਗ ਪਈ ਹੈ ਤੇ ਤੈਨੂੰ ਬੋਲਣ ਦੀ ਅਕਲ ਅੱਜ ਤੱਕ ਨਹੀਂ ਆਈ ਤੇ ਤੂੰ ਆਪਣੇ ਆਪ ਨੂੰ ਪੱਤਰ ਕਹਿੰਦਾ। ਸੋ ਮੈਂ ਇਹੀ ਗੱਲਾਂ ਕਰਦਾ ਹੁੰਦਾ ਨਾ ਵੀ ਪੱਤਰਕਾਰੀ ਦਾ ਮਿਆਰ ਵੀ ਤੇ ਤਾਂ ਹੀ ਡਿੱਗਿਆ ਨਾ ਵੀ ਜੇ ਇਹੋ ਜਿਹੇ ਪੱਤਰਕਾਰ ਆ ਜਾਣਗੇ, ਇਹੋ ਜਿਹੇ ਸਾਡੇ ਐਮਪੀ ਬਣ ਜਾਣਗੇ, ਇਹੋ ਜਿਹੇ ਐਮਪੀ ਬਣ ਵੀ ਜਾਂਦਾ ਮੰਨ ਲਓ, ਤੇ ਇਹਦੀ ਸਮਾਜ ਨੂੰ ਦੇਣ ਕੀ ਹੋਣੀ ਸੀ? ਆਹੀ ਬੁੜਾ ਨਸ਼ਾ, ਚਿੱਟਾ, ਫੇਕ ਤਸਵੀਰਾਂ ਵਾਇਰਲ ਜਿਹੜਾ ਅੱਜ ਤੋਂ ਬੰਦਾ ਕਰਨ ਲੱਗਾ ਹੈ, ਤੇ ਉਹ ਸਮਾਜ ਵਾਸਤੇ ਕਿੰਨਾ ਕੁ ਵਧੀਆ ਹੋ ਸਕਦਾ? ਇਹ ਆਪਾਂ ਨੂੰ ਵੀ ਸੋਚਣਾ ਪੈਣਾ। ਇਹੋ ਜਿਹੇ ਬੰਦਿਆਂ ਨੂੰ ਇਹਨਾਂ ਦੇ ਲਾਈਵ ਤੇ ਨਾ ਜਾਓ, ਇਹਨਾਂ ਨੂੰ ਮੂੰਹ ਨਾ ਲਾਓ, ਇਹਨਾਂ ਦੀ ਜੋ ਇਹ ਗੰਦ ਬੋਲਦੇ ਰਹਿੰਦੇ ਸਾਰਾ ਦਿਨ, ਉਹ ਮਤਲਬ ਕਿ ਇਹਨਾਂ ਦੇ ਉੱਤੇ ਹੀ ਰਹਿ ਜਾਣਾ। ਮੈਨੂੰ ਲੱਗਦਾ ਵੀ ਉਹ ਇਹਨਾਂ ਨੂੰ ਹੀ ਅੰਦਰ ਇਹਨਾਂ ਦਾ ਹੀ ਸੜਨਾ, ਕਿਸੇ ਦੇ ਉੱਤੇ ਕੋਈ ਅਸਰ ਨਹੀਂ ਹੋਣਾ ਜੀ।
ਹਾਂ ਦਲਜੀਤ ਸਿੰਘ, ਮੈਂ ਜਾਣਨਾ ਚਾਹਾਂਗਾ ਕਿ ਦੋ ਮੁਕਾਬਲੇ ਆਪਾਂ ਦੇਖ ਲਏ ਨੇ, ਜੇ ਆਪਾਂ ਗੱਲ ਕਰੀਏ ਹੁਣ ਤੀਜਾ ਮੁਕਾਬਲਾ ਕਿੱਥੇ ਹੋ ਸਕਦਾ, ਕਿਹੜਾ ਹੋ ਸਕਦਾ, ਉਹ ਕੋਈ ਦੱਸ ਸਕਦੇ ਹੋ ਕਿ ਤੀਜਾ ਮੁਕਾਬਲਾ ਕੀ ਦੇਖਣ ਨੂੰ ਮਿਲ ਸਕਦਾ ਦਰਸ਼ਕਾਂ ਨੂੰ?
ਹਾਂ ਬਿਲਕੁਲ ਬਿਲਕੁਲ, ਇਹ ਨਾ ਅਸੀਂ ਹੀ ਕਹਿ ਦਿੰਨੇ ਆ, ਮਤਲਬ ਅਸੀਂ ਆਪਣੇ ਵੱਲੋਂ ਹੀ ਚੈਲੰਜ ਕਰ ਦਿੰਨੇ ਆ, ਹਾਲਾਂਕਿ ਸਾਡੇ ਕੋਲ ਹੱਕ ਕੋਈ ਨਹੀਂ ਹੈ, ਪਰ ਮੈਂ ਫਿਰ ਵੀ ਕਹਿਣਾ ਇੱਕ ਜਨਤਾ ਦੇ ਤੌਰ ਤੇ ਕਹਿ ਦਿੰਨੇ ਆ ਕਿ ਜਿੱਦਣ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਂਦੇ ਨੇ ਨਾ, ਆਹਮਣੇ ਸਾਹਮਣੇ ਬੈਠ ਕੇ ਇਹ ਬੰਦਾ ਉਹਨਾਂ ਦੇ ਨਾਲ ਡਿਬੇਟ ਰੱਖ ਲਵੇ। ਇਹ ਤੀਸਰਾ ਮੁਕਾਬਲਾ ਅਸੀਂ ਚਾਹੁੰਦੇ ਆ ਹੋਵੇ, ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਂਦੇ ਨਾ ਜੇਲ੍ਹ ਤੋਂ, ਤੇ ਅਸੀਂ ਵੀ ਸੁਨੇਹਾ ਉਹਨਾਂ ਤੱਕ ਪਹੁੰਚਾਵਾਂਗੇ ਕਿ ਇਸ ਬੰਦੇ ਨੂੰ ਜਿਹੜਾ ਹੈ ਉਹ ਵੈਸੇ ਤਾਂ ਮੈਂ ਜਿਹੜੀ ਗੱਲ ਪਹਿਲਾਂ ਕਰ ਦਿੱਤੀ ਹੈ ਉਹਦੇ ਹਿਸਾਬ ਦੇ ਨਾਲ ਤੇ ਇਹਦੀ ਔਕਾਤ ਨਹੀਂ ਹੈ ਕਿ ਉਹ ਸਾਹਮਣੇ ਬੈਠ ਕੇ ਬਹਿਸ ਕਰ ਸਕੇ, ਡਿਬੇਟ ਕਰ ਸਕੇ, ਪਰ ਫਿਰ ਵੀ ਅਸੀਂ ਇਹ ਗੱਲ ਕਹਿੰਦੇ ਆ ਕਿ ਜੇ ਤੀਜਾ ਮੁਕਾਬਲਾ ਤੁਸੀਂ ਜੇ ਕਹਿੰਦੇ ਹੋ ਨਾ, ਤੇ ਉਹ ਹੋਊਗਾ ਜਦੋਂ ਆਹਮਣੇ ਸਾਹਮਣੇ ਬਹਿ ਕੇ ਡਿਬੇਟ ਹੋਊਗੀ, ਸੋ ਫੇਰ ਨਜ਼ਾਰਾ ਆਊਗਾ। ਤੇ ਮੈਨੂੰ ਲੱਗਦਾ ਹੈ ਵੀ ਇਹ ਕਦੇ ਵੀ ਹਾਂ ਨਹੀਂ ਕਰਨੀ। ਇਹ ਜਿੰਨੀਆਂ ਗੱਲਾਂ ਬਾਹਰ ਬਹਿ ਕੇ ਕਰਦਾ, ਇਹਨੂੰ ਪਤਾ ਵੀ ਉਹ ਜਿਹੜਾ ਯੋਧਾ ਹੈਗਾ ਉਹ ਜੇਲ੍ਹ ਦੇ ਅੰਦਰ ਹੈ, ਉੱਥੋਂ ਕੋਈ ਉਹਦਾ ਬਿਆਨ ਨਹੀਂ ਆਉਣਾ। ਮੈਂ ਜੋ ਮਰਜ਼ੀ ਬੋਲੀ ਜਾਵਾਂ, ਜਿਹਦੇ ਨਾਲ ਮਰਜ਼ੀ ਲਾਈਵ ਹੋਈ ਜਾਵਾਂ, ਜਿਹਨੂੰ ਭੱਦੀ ਸ਼ਬਦਾਵਲੀ ਬੋਲਣੀ ਬੋਲੀ ਜਾਵਾਂ, ਮੈਂ ਪਟੀਸ਼ਨਾਂ ਪਾਈ ਜਾਵਾਂ। ਸੋ ਜਦੋਂ ਉਹ ਕਿਤੇ ਬਾਹਰ ਆ ਗਏ ਨਾ, ਤੇ ਮੈਨੂੰ ਲੱਗਦਾ ਵੀ ਇਹਦੇ ਕੋਲੋਂ ਤਾਂ ਉਹਨਾਂ ਦੇ ਸਾਹਮਣੇ ਖੜਿਆ ਨਹੀਂ ਜਾਣਾ, ਬਹਿਣ ਵਾਲੀ ਗੱਲ ਤਾਂ ਦੂਰ ਦੀ ਹੈ ਜੀ।
ਹਾਂਜੀ ਜੀ, ਸੋ ਧੰਨਵਾਦ ਕਰਦੇ ਹਾਂ ਨਾਲ ਜੁੜਦੇ ਹੋ ਤੁਸੀਂ ਤੇ ਬੇਬਾਕ ਹੋ ਕੇ ਆਪਣੇ ਵਿਚਾਰ ਸਾਡੇ ਦਰਸ਼ਕਾਂ ਅੱਗੇ ਰੱਖਦੇ ਹੋ। ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਅਤੇ Pride Punjab TV ਦੇ ਦਰਸ਼ਕਾਂ ਦੇ ਅੱਗੇ ਆਪਣੇ ਵਿਚਾਰ ਰੱਖਣ ਦੇ ਲਈ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ।
ਹੁਣ ਵੇਲਾ ਹੋ ਗਿਆ Pride Punjab TV ਦੇਖ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।